ਜ਼ਿਲ੍ਹਾ pathankot ਦੇ ਹਲਕਾ ਭੋਆ ਦੇ ਪਿੰਡ ਫਰੀਦਾਨਗਰ ਵਿਖੇ ਪਲਟੂਨ ਪੁਲ ਦੇ ਬੈਠਣ ਦੀ ਵਜ੍ਹਾ ਨਾਲ ਅਠਾਈ ਤੋਂ ਤੀਹ ਪਿੰਡਾਂ ਦਾ ਸੰਪਰਕ ਆਪਸ ਦੇ ਵਿੱਚ ਟੁੱਟ ਗਿਆ ਹੈ, ਜਿਸ ਕਾਰਨ ਸਥਾਨਕ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੇ ਚੱਲੀਏ ਕਿ ਯੂਬੀਡੀਸੀ ਨਹਿਰ ਤੇ ਪਾਏ ਗਏ ਇਸ ਪਲਟੂਨ ਪੁਲ ਦੇ ਨਾਲ ਪੱਕੇ ਪੁਲ ਦੀ ਉਸਾਰੀ ਦਾ ਕੰਮ ਵੀ ਲੱਗਿਆ ਹੋਇਆ ਹੈ, ਪਰ ਉਸਾਰੀ ਹੇਠ ਹੋਣ ਦੀ ਵਜ੍ਹਾ ਨਾਲ ਸਥਾਨਕ ਲੋਕਾਂ ਦੀ ਸਹੂਲਤ ਵਾਸਤੇ ਇਹ ਪਲਟੂਨ ਪੁਲ ਇਸ ਨਹਿਰ ਤੇ ਪਾਇਆ ਗਿਆ ਸੀ। ਪਰ ਇਸ ਪੁਲ ਦੇ ਬੈਠਣ ਦੇ ਕਾਰਨ ਜਿੱਥੇ ਸਥਾਨਕ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਸਕੂਲੀ ਬੱਚਿਆਂ ਨੂੰ ਵੀ ਪ੍ਰੀਖਿਆ ਦੇ ਇਹਨਾਂ ਦਿਨਾਂ ਵਿੱਚ ਔਕੜਾਂ ਝੇਲਣੀਆਂ ਪੈ ਰਹੀਆਂ ਨੇ। ਯੂਬੀਡੀਸੀ ਨਹਿਰ ਤੇ ਬਣਾਏ ਗਏ ਇਸ ਪੁਲ ਦੇ ਬੈਠਣ ਦੀ ਵਜ੍ਹਾ ਨਾਲ ਪਰੇਸ਼ਾਨੀ ਝੇਲ ਰਹੇ ਸਥਾਨਕ ਲੋਕਾਂ ਨਾਲ ਜਦ ਨਿਊਜ਼ ਨੰਬਰ ਟੀਮ ਨੇ ਗੱਲਬਾਤ ਕੀਤੀ ਤਾਂ ਕਿਸਾਨਾਂ ਨੇ ਕਿਹਾ ਕਿ ਉਹਨਾਂ ਦੀਆਂ ਜ਼ਮੀਨਾਂ ਪੁਲ ਦੇ ਉਸ ਪਾਰ ਹਨ ਅਤੇ ਪੁਲ ਦੇ ਟੁੱਟਣ ਦੀ ਵਜ੍ਹਾ ਨਾਲ ਉਹਨਾਂ ਨੂੰ ਖੇਤਾਂ ਵਿੱਚ ਜਾਣ ਲਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਪੁਲ ਟੁੱਟਣ ਕਾਰਨ ਸਕੂਲੀ ਬੱਚਿਆਂ ਨੂੰ ਵੀਹ ਤੋਂ ਪੱਚੀ ਕਿਲੋਮੀਟਰ ਤੱਕ ਦਾ ਸਫ਼ਰ ਕਰਕੇ school ਜਾਣਾ ਪੈ ਰਿਹਾ ਹੈ। ਉਹਨਾਂ ਲੋਕਲ ਪ੍ਰਸ਼ਾਸਨ ਅੱਗੇ ਮੰਗ ਕਰਦੇ ਆਖਿਆ ਕਿ ਉਕਤ ਪੁਲ ਨੂੰ ਠੀਕ ਕਰਵਾਇਆ ਜਾਵੇ ਤਾਂ ਜੋ ਸਥਾਨਕ ਲੋਕਾਂ ਨੂੰ ਪਰੇਸ਼ਾਨੀ ਨਾ ਝੇਲਣੀ ਪਵੇ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਕਿੱਥੋਂ ਆਏ ਹੋ, ਕਿੱਥੇ ਜਾਣਾ ਤੁਸੀਂ?
ਅਸੀਂ ਪਪਿਆਲ ਜਾਣਾ, ਸ਼ਨੀ ਟੋਲੇ ਤੋਂ ਅਸੀਂ ਆਏ ਹਾਂ ਜੀ।
ਤੇ ਕੀ ਹੁਣ ਇੱਧਰੋਂ ਲੰਘ ਸਕੋਗੇ ਤੁਸੀਂ?
ਨਹੀਂ ਜੀ, ਲੰਘ ਨਹੀਂ ਸਕਦੇ ਅਸੀਂ।
ਤੇ ਕਿਸ ਤਰ੍ਹਾਂ ਜਾਓਗੇ ਹੁਣ ਤੁਸੀਂ?
ਹੁਣ ਸਾ- ਸਾਨੂੰ ਵਾਪਸੀ ਜਾਣਾ ਪੈਣਾ ਜੀ, ਘੁੰਮ ਕੇ ਜਾਣਾ ਪੈਣਾ ਜੀ ਵਾਪਸੀ।
ਦੇਖੋ ਜੀ, ਸਾਡੀ ਜ਼ਮੀਨ ਸਾਰੀ ਪਾਰ ਹੈ। ਤਿੰਨ ਚਾਰ ਦਿਨ ਹੋ ਗਏ ਨੇ ਪੱਠੇ ਲਿਆਂਦੇ ਦਿਆਂ, ਪਾਣੀ ਨਹੀਂ ਲੰਘਿਆ ਜਾਂਦਾ। ਬੱਚੇ school ਆਉਂਦੇ ਨੇ ਕਟਾ- ਨਵੇਂ ਪਿੰਡ ਦੇ, ਅੱਜ ਕੱਲ੍ਹ ਪੇਪਰ ਹੋ ਰਹੇ ਨੇ, ਉਹ ਵਿਚਾਰੇ ਬੱਚੇ ਪੇਪਰ ਵੀ ਨਹੀਂ ਦੇ ਰਹੇ। ਇਸ ਕਾਰਨ ਇਹ ਪੁਲ ਜਿਹੜਾ ਨਾ ਪਾਣੀ ਆਉਣ ਦੇ ਕਾਰਨ ਵਹਿ ਗਿਆ ਹੈ, ਲੰਘਿਆ ਨਹੀਂ ਜਾ ਰਿਹਾ। ਕਮ ਸੋ ਕਮ ਅਠਾਈ ਤੀਹ ਪਿੰਡ ਜਿਹੜੇ ਨੇ ਇਸ ਪੁਲ ਤੇ ਲੱਗਦੇ ਨੇ।
ਇੱਥੇ ਖਾਲ ਦੇ ਕਿਨਾਰੇ ਰਹੀਦਾ ਹੈ, ਬੱਚਿਆਂ ਨੂੰ ਬੜੀ ਪਰੇਸ਼ਾਨੀ ਹੈ। ਦੇਖੋ, ਪੇਪਰ ਲੱਗੇ ਆ ਅੱਜ, ਪਾਰ ਬੱਚਿਆਂ ਨੇ ਚਾਰ ਦਿਨ ਹੋ ਗਏ, ਪੰਜ ਦਿਨ ਬੱਚੇ ਬਾਹਰ ਨਹੀਂ ਟਪਾਏ। ਉਹ ਪਾਣੀ ਦੀ ਬੜੀ ਚੀਜ਼, ਲੱਖ ਲੱਖ ਪਾਣੀ ਪੁਲ ਦੇ ਉੱਪਰੋਂ ਜਾ ਰਿਹਾ ਹੈ, ਪੁਲ ਵਹਿ ਗਿਆ ਹੈ। ਉਸਕੀ ਕੋਈ ਪਿਛਾਂ ਕਰੋ, ਕੋਈ ਹੱਲ ਕਰੋ ਕੋਈ। ਨਵਾਂ ਪੁਲ ਨੂੰ ਬਹੁਤ ਟਾਈਮ ਲੱਗਣਾ, ਸਾਲ ਡੇਢ ਸਾਲ ਲੱਗਣਾ ਜੀ। ਤੇ ਦੇਖੋ ਜੀ, ਇਹ ਹੁਣ ਬਹੁਤ ਪਰੇਸ਼ਾਨੀ ਹੈ। ਨਿੱਕੇ ਨਿੱਕੇ ਬੱਚੇ ਜਾਂਦੇ हैं school, ਸੱਤਰ ਅੱਸੀ ਬੱਚੇ ਜਾਂਦੇ हैं, ਪਪਿਆਲ ਕੇ ਜਾਂਦੇ, ਨਵੇਂ ਪਿੰਡ ਕੇ ਜਾਂਦੇ ਹੈ। ਚਾਲੀ ਪੰਜਾਹ ਪਿੰਡ ਹੈ ਜਿਹਨੂੰ ਬੜੀ ਆਵਾਜਾਈ ਹੈ ਲੰਘਣ ਲੰਘਾਉਣ ਦੀ ਬਹੁਤ, ਹੋਰ ਵੀ ਦੁਨੀਆ ਨੂੰ ਬੜੀ ਆਵਾਜਾਈ ਹੈ। ਕੋਈ बेचारे वापस चल जाते हैं, कोई रात ਕਿਤੇ चल जाते हैं, ਕਦੇ ਕਿਤੇ चल जाते हैं। तीस चालीस किलोमीटर घूम के आता आना पड़ता है।
ਆਹ ਖਾਲ ਦੇ ਵਿੱਚ ਪਾਣੀ ਆਉਣ ਦੀ ਇੰਨੀ ਸਮੱਸਿਆ ਵੱਧ ਗਈ ਆ ਵੀ ਪੁੱਛੋ ਹੀ ਨਾ। ਇਹ ਜਿਹੜਾ ਪੁਲ ਹੈ ਤੇ ਇਹਨਾਂ ਘੱਟੋ ਘੱਟ ਵੀ ਤੀਹ ਪੈਂਤੀ ਪਿੰਡ ਜਿਹੜੇ ਇਸ ਪੁਲ ਰਾਹੀਂ ਆਵਾਜਾਈ ਕਰਦੇ ਨੇ, ਇੱਧਰੋਂ ਹੀ ਜਾਂਦੇ ਆ ਤੇ ਇੱਧਰੋਂ ਹੀ ਆਉਂਦੇ ਆ। ਪਾਣੀ ਦੀ ਵਜ੍ਹਾ ਕਰਕੇ ਜੇ school ਦੇ ਵਿੱਚ ਬੱਚਿਆਂ ਦੇ ਪੇਪਰ ਸਟਾਰਟ ਹੋ ਰਿਹਾ ਉਧਰੋਂ, ਤੇ ਬੱਚੇ school ਟਾਈਮ ਸਿਰ ਨਹੀਂ ਪਹੁੰਚ ਰਹੇ ਤੇ ਬਹੁਤ ਪਰੇਸ਼ਾਨੀ ਹੈ। ਕਿਰਪਾ ਕਰਕੇ ਇਹਦਾ ਹੱਲ ਕੀਤਾ ਜਾਏ। ਨਵੇਂ ਪੁਲ ਨੂੰ ਤੇ ਬਣਨ ਦੇ ਵਿੱਚ ਹਲੇ ਬਹੁਤ ਟਾਈਮ ਹੈ ਤੇ ਕਿਰਪਾ ਕਰਕੇ ਇਹਦੀ ਕਿਤੇ ਮੁਰੰਮਤ ਕਰਾ ਕੇ ਥੋੜਾ ਜਿਹਾ ਇਹਨੂੰ।